ਲੈ, ਖੀਰ ਵੀ ਬਣ ਗਈ।
ਓ ਹੈਲੋ।
ਹਾਂ।
ਕੀ ਕਰੀ ਜਾਂਦੀ ਇਹ?
ਆ ਖੀਰ ਬਣਾਈ ਆ ਵੀਰੇ ਵਾਸਤੇ।
ਨਾ ਤੂੰ ਉਹਦੇ ਵਾਸਤੇ ਖੀਰ ਬਣਾਈ ਇਹਨੇ, ਸਾਨੂੰ ਤਾਂ ਕਦੇ ਦਾਲ ਨਾਲ ਰੋਟੀ ਚੱਜ ਨਾਲ ਖਵਾਈ ਨਹੀਂ ਬਣਾ ਕੇ ਤੈਂ।
ਕਿਉਂ ਨਹੀਂ ਖਵਾਈ? ਹੋਰ ਕੀ ਖਾਂਦੇ ਆ ਰੋਜ਼?
ਕੀ ਖਾਂਦੇ ਆ ਰੋਜ਼? ਤਾਂ ਤੈਨੂੰ ਕਹਿਣਾ ਪੈਂਦਾ ਟਾਈਮ ਤੇ ਰੋਟੀ ਬਣਾ ਲਾ, ਚਾਹ ਬਣਾ ਲਾ, ਪਾਣੀ ਲਿਆ ਦੇ।
ਕਾਹਨੂੰ ਮੱਚੀ ਜਾਂਦਾ ਉਹਦੇ ਤੇ?
ਕੀ ਮੱਚੀ ਜਾਂਦਾ? ਮੈਂ ਸੁਣ ਕੇ ਹਟਿਆ ਹੁਣ ਉਹ ਤੋਂ, ਕਹਿੰਦਾ 3 ਮਹੀਨੇ ਉਰੇ ਲਾਊਂ।
ਫਿਰ ਕੀ ਹੋ ਗਿਆ? ਅਗਲੇ ਦੀ ਭੈਣ ਦਾ ਘਰ ਆ, ਚਾਹੇ ਸਾਲ ਲਾਵੇ।
ਉਰੇ ਤਾਂ ਪਹਿਲਾਂ ਹੀ ਬਥੇਰੇ ਨੇ ਸੁਣ ਸੁਣੇ, ਇੱਕ ਹੋਰ ਬਣਾ ਲਿਆ, ਇਹ ਕਿੱਥੇ ਲੈ ਦੱਸ।
ਭਰਾ ਉਹ ਮੇਰਾ, ਮਾੜੀ ਜਿਹੀ ਤਮੀਜ਼ ਨਾਲ ਬੋਲ। ਅਗਲਿਆਂ ਨੇ ਕੁੜੀ ਦਈ ਆ ਤੁਹਾਨੂੰ।
ਪਹਿਲਾਂ ਇਹ ਦੱਸ, ਆਪਣੇ ਪਹਿਲਾਂ ਘੱਟ ਨੇ?
ਪਹਿਲਾਂ ਉਧਰ ਛਾਂ ਚ ਹੋ।
ਛਾਂ ਚ ਹੋ, ਨਾਲੇ ਹੋਰ ਹੋ।
ਗੱਲ ਦੱਸ ਕੀ ਕਰਨੀ ਆ ਮੇਰੇ ਨਾਲ?
ਉਰੇ ਆ ਜਾ। ਪਹਿਲਾਂ ਤੂੰ ਮੇਰੀ ਗੱਲ ਸੁਣ ਲੈ, ਬਹਿ ਜਾ ਉਰੇ। ਪਹਿਲਾਂ ਤਾਂ ਆਪਣੇ ਵਾਲਾ ਵੱਡਾ ਜਲੂਸ ਕੱਢ ਕੇ ਰੱਖਦਾ, ਫਿਰ ਮਾਂ ਕੱਢ ਕੇ ਰੱਖਦੀ ਆ, ਤੀਜਾ ਇਹ ਬੁਲਾ ਲਿਆ ਤੈਂ।
ਫਿਰ ਆਪਦੇ ਵਾਲਿਆਂ ਨੂੰ ਸਮਝਾ, ਮੇਰੇ ਵਾਲੇ ਤੇ ਕਾਹਨੂੰ ਮੱਚੀ ਜਾਨਾ? ਉਹ ਤਾਂ ਜਿੱਦਣ ਦਾ ਵਿਆਹ ਹੋਇਆ ਤਾਂ ਮੇਰੇ ਵਿਆਹ ਤੇ ਵੀ ਨਹੀਂ ਸੀ, ਅੱਜ ਪਹਿਲੀ ਵਾਰੀ ਆਇਆ ਮੇਰੇ ਘਰ। ਜਦ ਆਇਆ ਜਦ ਦਾ ਕੁੱਤ ਕਲੇਸ਼ ਕਰ ਰੱਖਿਆ ਤੂੰ।
ਤੂੰ ਜਰਦੀ ਆ? ਪ੍ਰਾਹੁਣਾ ਆ ਜਾਂਦਾ ਤੂੰ ਉਹਨੂੰ ਨਹੀਂ ਜਰਦੀ, ਭੈਣ ਆ ਜਾਂਦੀ ਤੂੰ ਉਹਨੂੰ ਨਹੀਂ ਜਰਦੀ, ਤੂੰ ਕਿੰਨਾ ਕੁ ਜਰਦੀ ਆ? ਆਪਦਿਆਂ ਨੂੰ ਤਾਂ ਤੂੰ ਬੜਾ ਖੀਰਾਂ ਬਣਾ ਬਣਾ ਦਿੰਨੀ ਆ।
ਉਹਨਾਂ ਦੇ ਲੱਛਣ ਹੈਗੇ ਨੇ ਇੱਥੇ ਆਉਣ ਵਾਲੇ?
ਇਹਦੇ ਲੱਛਣ ਸਹੀ ਨੇ।
ਇਹ ਤੈਨੂੰ ਕੀ ਕਹਿੰਦਾ?
ਉਹ ਸੀਟੀਆਂ ਮਾਰ ਮਾਰਦਾ ਦਿਮਾਗ ਖਾ ਰੱਖਿਆ ਤੜਕੇ ਦੇ ਨੇ।
ਫਿਰ ਸੀਟੀਆਂ ਆਪਣੇ ਮੂੰਹ ਨਾਲ ਮਾਰਦਾ, ਤੈਨੂੰ ਕੀ ਕਹਿੰਦਾ?
ਇੱਥੇ ਮੈਨੂੰ ਆ ਕਹਿੰਦੇ ਬਈ ਤੁਸੀਂ ਨੇ ਉਹ ਰੱਖ ਲਿਆ, ਸਿਕਿਉਰਿਟੀ ਗਾਰਡ ਰੱਖ ਲਿਆ ਤੁਸੀਂ ਨੇ, ਸੀਟੀਆਂ ਮਾਰੀ ਜਾਂਦਾ ਕਹਿੰਦੇ ਕੀ।
ਲੋਕ ਤਾਂ ਸੌ ਕੁਛ ਕੁੱਤੇ ਭੌਂਕਦੇ ਨੇ।
ਲੋਕ ਨਹੀਂ ਕੁੱਤੇ ਭੌਂਕਦੇ, ਲੋਕ ਸਿਆਣੇ ਨੇ, ਗੌਰ ਕਰਦੇ ਨੇ ਹਰੇਕ ਗੱਲਾਂ ਦੀ।
ਮੇਰੀ ਗੱਲ ਸੁਣ ਲਾ, ਮੇਰਾ ਭਰਾ ਉਹ, ਠੀਕ ਆ, ਮੇਰੀ ਅੰਮਾ ਜਾਇਆ, ਵਿਚਾਰਾ ਪਹਿਲੀ ਵਾਰ ਤਾਂ ਆਇਆ ਆਪਣੀ ਭੈਣ ਦੇ ਘਰ, ਲਾ ਲੈਣ ਦੇ ਉਹਨੂੰ 4 ਦਿਨ, ਜੀ ਲੱਗ ਜੂਗਾ। ਪਹਿਲਾਂ ਤਾਂ ਉਹ ਜੇਲ੍ਹ ਕੱਟ ਕੇ ਆਇਆ ਕਿੰਨੇ ਸਾਲ।
ਜੋ ਮਰਜ਼ੀ ਕੱਟ ਕੇ ਆਇਆ, ਜੇਲ੍ਹ ਕੱਟ ਕੇ ਆਇਆ, ਉਰੇ ਆਪਾਂ ਨੂੰ ਫਸਾ ਦੂ ਉਹ। ਖਬਰ ਆ ਕੀ ਕੀ ਕਰਿਆ ਇਹਨੇ ਕੀ ਨਾ।
ਖਬਰਦਾਰ ਜੇ ਦੂਸ਼ਣ ਲਾਇਆ। ਉਹ ਤਾਂ ਬੁੜੀ ਘੱਟ ਨਹੀਂ ਸੀ ਜਿਹੜੀ ਉਹਦੇ ਥੱਲੇ ਆ ਗਈ ਬੱਸ ਦੇ, ਉਹਦਾ ਕੀ ਕਸੂਰ ਸੀ ਦੱਸ?
ਮੈਨੂੰ ਤਾਂ ਕੋਈ ਨਹੀਂ ਲੱਗਦਾ, ਮੈਨੂੰ ਤਾਂ ਐਂ ਲੱਗਦਾ ਗੋਲੀਆਂ ਗੋਲੀਆਂ ਵੇਚਦਾ ਇਹ। ਲੱਗਦਾ ਵੀ ਕੰਡਕਟਰ ਤੈਨੂੰ ਇਹ ਕਿਸੇ ਪਾਸਿਓਂ? ਊਈਂ ਬਹਾਨਾ ਲੈ ਲਿਆ ਕਿ ਸੀਟੀ ਦਾ ਸੀ ਸੀ ਸੀ। ਕੀ ਗੱਲਾਂ ਦਾ ਫਾਇਦਾ ਕੋਈ ਇਹਨਾਂ ਦਾ?
ਤੂੰ ਮੇਰੇ ਨਾਲ ਨਾ ਜਿਹੜੀ ਗੱਲ ਕਰਨ ਆਇਆ ਉਹ ਕਰ ਲਾ।
ਗੱਲ ਤਾਂ ਮੈਂ ਇਹੀ ਕਰਨਾ, ਉਹਨੂੰ ਅੱਜ ਆਪਦਾ ਹੱਥ ਨੇ ਭੇਜ ਦੇ ਬਸ।
ਬਾਈ, ਉਹ ਤਾਂ ਨਹੀਂ ਜਾਂਦਾ ਹੈਗਾ, ਸੁਣ ਲੈ ਮੇਰੀ ਗੱਲ। ਜੇ ਉਹ ਜਾਊਗਾ, ਤੈਨੂੰ ਨਹੀਂ ਚੰਗਾ ਲੱਗਦਾ, ਫਿਰ ਮੈਂ ਵੀ ਵਗ ਜਾਂਦੀ ਆ ਉਹਦੇ ਨਾਲ।
ਮੈਂ ਹੀ ਵਗ ਜਾਣਾ।
ਤੂੰ ਵਗ ਜਾ, ਮੈਂ ਕਿਹੜਾ ਤੈਨੂੰ ਰੋਕਿਆ? ਜਾ, ਕਿੱਥੇ ਜਾਏਂਗਾ?
ਹੋਰ ਮੈਨੂੰ ਤਾਂ ਕੱਢ ਕੇ ਰਾਜੀ ਆ ਤੂੰ ਘਰੇ ਮੈਂ।
ਨਾ ਉਹ ਕੀ ਕਹਿੰਦਾ, ਦੋ ਰੋਟੀਆਂ ਖਾ ਲੂਗਾ?
ਕੁੱਤ ਕਲੇਸ਼ ਵਧੀਆ ਲੱਗਦਾ ਤੈਨੂੰ?
ਮੈਨੂੰ ਦੱਸ ਤਾਂ ਸਹੀ, ਕੁਛ ਕਿਹਾ ਉਹਨੇ ਤੈਨੂੰ?
ਹੋਰ ਕਿਹਾ।
ਜਿੰਨੇ ਲੱਛਣ ਤੁਸੀਂ ਕਰਦੇ ਹੋ, ਓਨੇ ਤਾਂ ਕਰਦਾ ਵੀ ਨਹੀਂ ਉਹ।
ਲੋੜ ਹੀ ਨਹੀਂ ਫਿਰ ਉਹਨੂੰ ਕਹਿ, ਆਪਦਾ ਕੰਮ ਕੁੰਮ ਕਰੂਗਾ ਕੋਈ, ਡੰਗਰਾਂ ਦਾ ਸਾਂਭ ਲੇ ਚਾਹੇ ਪਾਣੀ ਪੂਣੀ ਦਾ।
ਕਿਉਂ ਕਰੂਗਾ?
ਬਾ ਫਿਰ ਇੱਥੇ ਨਹੀਂ ਰੋਟੀ ਮਿਲਦੀਆਂ ਹੈਗੀਆਂ।
ਭੈਣ ਦੇ ਘਰੇ ਵੀ ਆ ਕੇ ਕੰਮ ਕਰੂਗਾ ਉਹ?
ਸਾਰੇ ਹੀ ਕਰਦੇ ਨੇ।
ਕਰੀ ਜਾਣ, ਸਾਰਿਆਂ ਨੂੰ, ਸਾਰਿਆਂ ਨੇ ਠੇਕਾ ਲਿਆ। ਮੈਂ ਬਥੇਰੀ ਆ, ਮੈਂ ਕਰਨ ਨੂੰ ਕੰਮ, ਮੈਂ ਸਾਰੇ ਤਾਂ ਕਰ ਦਿੰਨੀ ਆ।
ਚੱਲ ਫਿਰ ਆ ਜਾ ਸੰਨੀ ਰਲਾ, ਗੋਹਾ ਚੱਕ।
ਉਹਨੂੰ ਲੈ ਜਾ ਬੱਡੜ ਨੂੰ, ਉਹ ਵੀ ਤਾਂ ਰੋਟੀਆਂ ਪਾੜਦਾ ਹੀ ਆ।
ਉਹ ਨਹੀਂ ਰਲਾਉਂਦਾ ਹੈਗਾ, ਉਹ ਤਾਂ ਰੋਜ਼ ਨਹੀਂ ਕਰਦਾ ਹੈਗਾ, ਅੱਜ ਕਿੱਥੇ ਕਰੂਗਾ ਉਹ?
ਨਹੀਂ ਕਰਦਾ ਹੈਗਾ, ਚੋਣਾ ਵੇਚ ਦੋ।
ਵੇਚੀ ਹੈਗਾ। ਜਾਂ ਤਾਂ ਖੜੀ ਕੋਈ ਕੰਮ ਕਰ ਲੈ ਚੁੱਪ ਕਰਕੇ ਉਧਰ, ਨਹੀਂ ਇਹਨੂੰ ਭੇਜ ਦੇ ਆਪਦਾ, ਠੀਕ ਆ ਨਾ?
ਮੇਰੇ ਤੋਂ ਨਹੀਂ ਹੁੰਦਾ।
ਫਿਰ ਉਹਨੂੰ ਕਹਿ ਦੇ ਆਪਦਾ, ਸੰਨੀ ਸੁੰਨੀ ਰਲਾ ਦੂਗਾ, ਮੈਥੋਂ ਵੀ ਨਹੀਂ ਹੁੰਦਾ ਇਕੱਲੇ ਤੋਂ। ਸਿਆਪਾ ਕਿੱਥੇ ਗਲ ਪਾਇਆ।
ਦੱਸ, ਹੱਦ ਹੋ ਗਈ। ਮੇਰੇ ਭਰਾ ਤੇ ਕਿਵੇਂ ਮੱਚਦੇ ਨੇ ਸਾਰੇ। ਕੋਈ ਨਾ, ਇੱਥੇ ਹੀ ਰਹੂਗਾ, ਤੁਹਾਡੀ ਹਿੱਕ ਤੇ ਰਹੂਗਾ। ਮੈਂ ਦੇਖਦੀ ਆ ਕਿਹੜਾ ਉਹਨੂੰ ਕੁਛ ਕਹਿੰਦਾ। ਖਰਾਬ ਕਰਾਤੀ ਮੇਰੀ। ਲੈ,
ਆਏ ਹਾਏ ਰੱਬਾ।
ਦੇਖਣੇ ਤਾਂ ਵਿੱਚ ਹੀ ਗਿਰ ਗਿਆ।
ਮੈਂ ਕਿਹਾ ਅੱਜ ਕਾਹਦੀ ਮਖਾਂ ਸਬਜ਼ੀ ਬਣਾਈ ਹੈਗੀ?
ਕੱਦੂਆਂ ਦੀ ਦਾਲ ਬਣਾਈ ਆ ਬੀਬੀ, ਦੁੱਧ ਪਾ ਕੇ।
ਆ ਤੇਰੇ ਵੱਡੀ ਪੜ੍ਹੀਏ ਲਿਖੀਏ, ਨੀ ਕੱਦੂਆਂ ਦੀ ਦਾਲ ਨਹੀਂ ਹੁੰਦੀ, ਸਬਜ਼ੀ ਹੁੰਦੀ ਆ ਸਬਜ਼ੀ, ਨਮੂਨਿਆ।
ਪਤਾ ਮੈਨੂੰ।
ਪਤਾ।
ਸਾਡੇ ਵੀ ਉਧਰ ਸਬਜ਼ੀ ਹੀ ਕਹਿੰਦੇ ਆ। ਅੱਜ ਜਿੱਦਣ ਦੀ ਅਨਪੜ੍ਹ ਲਾਣੇ 'ਚ ਵਿਆਹੀ ਗਈ ਨਾ, ਮੈਂ ਵੀ ਦਾਲ ਹੀ ਕਹਿਣ ਲੱਗ ਗਈ।
ਲੈ।
ਅੱਧਾ ਤਾਂ ਮੇਰਾ ਦਿਮਾਗ ਖਰਾਬ ਕਰਤਾ, ਕੰਪਿਊਟਰ ਵਰਗਾ ਦਿਮਾਗ ਹੁੰਦਾ ਸੀ ਮੇਰਾ।
ਤੂੰ ਚੰਗਾ ਚੁੱਪ ਕਰ, ਆਪਦਾ ਕੰਮ ਕਰ ਜਿਹੜਾ ਕਰਦੀ ਆਂ ਬੈਠ ਕੇ।
ਕੰਮ ਹੀ ਕਰ ਰਹੀ ਆ ਮੈਂ। ਨਾਲੇ ਮੇਰੀ ਗੱਲ ਸੁਣ ਲੈ।
ਹਾਂ।
ਬੀਬੀ ਦੇਖ, ਮੇਰਾ ਭਾਈ ਪਹਿਲੀ ਵਾਰੀ ਆਇਆ।
ਆਇਆ।
ਹਾਂ, ਮੈਨੂੰ ਤੇਰਾ ਮੁੰਡਾ ਕਹਿੰਦਾ ਸੀ, ਮੇਰਾ ਘਰ ਵਾਲਾ ਕਹਿੰਦਾ ਇਹਨੂੰ ਇੱਥੋਂ ਡੱਕਰ ਦੇ।
ਅੱਛਾ, ਆਹੋ, ਫਿਰ ਰਹਿਣ ਆਇਆ ਉਰੇ ਹੁਣ ਉਹ।
ਲੈ, 2-3 ਮਹੀਨੇ ਤਾਂ ਹੁਣ ਲਾ ਕੇ ਜਾਊਗਾ ਜੇ ਆਇਆ।
ਆਹਾ, ਕੰਮ ਤਾਂ ਕੋਈ ਕੰਜਰ ਦਾ ਪੁੱਤ ਕਰਦਾ ਨਹੀਂ ਉਰੇ ਉਹ।
ਉਹਦੀ ਭੈਣ ਦਾ ਘਰ ਆ, ਫੇਰ ਕੀ ਹੋ ਗਿਆ ਜੇ 4 ਦਿਨ ਵਿਚਾਰਾ ਲਾ ਜਾਊਗਾ?
ਕੋਈ ਨਾ, 4 ਦਿਨ ਮੈਂ 4 ਘੰਟੇ ਨਹੀਂ ਰਹਿਣ ਦਿੰਦੀ ਉਹਨੂੰ।
ਬੇਬੇ, ਤੂੰ ਕਮਾਲ ਕਰਦੀ ਆ।
ਐਂ ਆ ਫਿਰ।
ਅਗਲੇ ਨੇ ਐਡੀ ਬੜੀ ਕੁੜੀ ਪਾਲ ਕੇ ਦੇਤੀ ਤੁਹਾਨੂੰ, ਕੀ ਗੱਲ ਮੇਰੇ ਭਰਾ ਦਾ ਇੱਥੇ ਕੋਈ ਰਹਿਣ ਦਾ ਹੱਕ ਨਹੀਂ ਹੈ?
ਕੋਈ ਨਾ, ਮੈਂ ਦੇਖਦੀ ਆਂ, ਮੈਂ ਲਾਉਣੀ ਆ ਕੋਈ ਜੁਗਤ।
ਪਹਿਲਾਂ ਤਾਂ ਮੂੰਹ ਮੰਗਿਆ ਦਾਜ ਦਿੱਤਾ ਤੁਹਾਨੂੰ, ਐਡਾ ਟਰੱਕ ਭਰ ਕੇ ਆਇਆ ਸੀ ਮੇਰੇ ਦਾਜ ਦਾ। ਆਹ ਗੱਡੀ ਜਿਹੜੀ ਭੰਨ ਕੇ ਖੜਾਈ ਹੋਈ ਆ, ਆਹ ਮੇਰੇ ਦਾਜ 'ਚ ਹੀ ਆਈ ਹੋਈ ਆ। ਆਹ ਕੂਲਰ ਵੀ ਮੇਰੇ ਦਾਜ 'ਚ ਆਇਆ ਹੋਇਆ।
ਆਇਆ ਰਹੇ, ਉਹ ਤੇਰੇ ਉਹ ਚ ਕਾਰ ਚ ਤਾਂ ਉਹ ਲੱਗੀ ਤੀ, ਮੱਖੀ ਲੱਗੀ ਤੀ ਉਹਨੇ।
ਮੱਖੀ ਲੱਗੀ ਚਾਹੇ ਮੱਝ ਲੱਗੀ, ਮੈਨੂੰ ਕੀ ਆ?
ਆਹੋ।
ਮੇਰੇ ਘਰਦਿਆਂ ਨੇ ਤਾਂ ਦੇਤੀ ਨਾ ਇੱਕ ਵਾਰੀ।
ਚੱਲ ਕੋਈ ਨਾ, ਜਾ ਹੁਣ ਤੂੰ ਕੰਮ ਕਰ ਲੈ, ਇੱਥੇ ਬੈਠੀ ਮੇਰੇ ਬਰਾਬਰ ਕੀ ਕਰਦੀ ਆਂ ਤੂੰ? ਚੱਲ ਜਾ।
ਮੈਂ ਤਾਂ ਕੰਮ ਹੀ ਕਰ ਰਹੀ ਆ।
ਕੰਮ ਕਰ ਰਹੀ ਐ, ਹੋਰ ਕਰਦੇ ਹੁਣੀ ਲੱਗੂ ਮੈਂ ਦੱਖੂ ਦਾਣਾ।
ਹੱਦ ਹੋ ਗਈ, ਮਾੜੀ ਮੋਟੀ ਮੇਰੇ ਭਾਈ ਦੀ ਤਾਂ ਸ਼ਰਮ ਕਰ ਲੋ, ਆਇਆਂ ਦੇ ਲੱਗਿਆ ਦੱਖੂ ਦਾਣਾ ਦੇਣ।
ਕਰ ਲਈ ਇਹਦੇ ਨਾਲ ਸ਼ਰਮ ਸੁਰਮ, ਜਾ ਕੰਮ ਕਰੇ ਤੇਰਾ ਭਾਈ।
ਸਾਰੇ ਪਹਿਲਾਂ ਮੈਂ ਕੱਪੜੇ ਧੋ ਕੇ ਹਟੀ ਆ, ਹੁਣ ਮੈਂ ਰੋਟੀ ਬਣਾਈ ਆ, ਆਹ ਦੇਖ ਲੈ ਸਬਜ਼ੀ ਧਰੀ ਆ ਦੁਬਾਰਾ, ਪਹਿਲਾਂ ਖੀਰ ਬਣਾ ਕੇ ਹਟੀ ਆ।
ਫਾਹਾ ਆ ਗਿਆ ਫਿਰ, ਖੀਰ ਤਾਂ ਫਿਰ ਤੈਂ ਆਪਦੇ ਭਾਈ ਵਾਸਤੇ ਬਣਾਈ ਹੋਣੀ ਆ ਕਿ ਸਾਡੇ ਵਾਸਤੇ ਬਣਾਈ ਆ ਖੀਰ?
ਫਿਰ ਪਹਿਲੀ ਵਾਰੀ ਆਇਆ ਵਿਚਾਰਾ, ਕੁਛ ਤਾਂ ਖਿਲਾਉਂਗੀ। ਤੁਹਾਨੂੰ ਤਾਂ ਨਹੀਂ ਕਿਸੇ ਨੇ ਕੁਛ ਲਿਆ ਕੇ ਦਿੱਤਾ।
ਸਵਾਦ ਦੇ ਖਾਣ ਨੂੰ।
ਬਹੁਤੀ ਨਾ ਬੋਲੀਂ। ਤੂੰ ਮੇਰੀ ਸੱਸ ਆ, ਮੈਂ ਤਾਂ ਚੁੱਪ ਰਹਿਨੀ ਆ।
ਚੰਗਾ, ਚੁੱਪ ਕਰ ਤੂੰ।
ਮੈਂ ਫੇਰ ਵੀ ਇੱਜ਼ਤ ਕਰਦੀ ਆ ਤੇਰੀ।
ਲੈ ਲੈ ਲੈ।
ਵੀ ਮੈਂ ਤੈਨੂੰ ਕੁਛ ਕਹਿਣਾ ਨਹੀਂ, ਪਰ ਤੂੰ ਮੈਨੂੰ ਛੇੜਦੀ ਰਹਿਨੀ ਆ।
ਤੂੰ ਜਾ ਕੰਮ ਕਰ ਲੈ ਇੱਥੋਂ।
ਮੈਂ ਤਾਂ ਕੰਮ ਹੀ ਕਰ ਰਹੀ ਆ।
ਮੈਂ ਤੈਨੂੰ ਮਾਰੂ ਮੈਂ।
ਮੈਂ ਤੈਨੂੰ ਕੀ ਕਿਹਾ ਮਾਰਨ ਨੂੰ?
ਆਹੋ, ਜਿਵੇਂ ਉਹ ਗੱਡੀ ਦਾ ਸੀਸਾ ਟੁੱਟਿਆ ਨਾ, ਉਵੇਂ ਮੈਂ ਤੇਰਾ ਬੂਥਾ ਵਿਗਾੜ ਦੂੰਗੀ, ਹਾਂ।
ਤੂੰ ਹੱਥ ਤਾਂ ਲਾ ਕੇ ਦੇਖੀਂ ਮੇਰੇ।
ਉਹ ਜਾਂ ਕੁੱਤਿਆ ਮੂੰਹ ਪਾੜ ਦੂੰ ਮੈਂ।
ਅੱਛਾ, ਹੁਣ ਗਾਲ ਕੱਢਦੀ ਆ?
ਆ ਜਾ।
ਮੂੰਹ ਤਾਂ ਤੇਰਾ ਮੈਂ ਕੱਢ ਮੈਂ ਤੈਨੂੰ ਕੁਛ ਕਹਿੰਦੀ ਵੀ ਨਾ।
ਤੇਰੇ ਖੜ ਜਾ।
ਹੁਣ ਨੀ ਮੈਂ ਤੈਨੂੰ ਛੱਡਦੀ।
ਖੜ ਜਾ।
ਮੇਰੇ ਭਾਈਆਂ ਨੂੰ ਗਾਲ ਕੱਢਦੀ ਆ, ਹੈਂ?
ਆਏ, ਆਏ, ਆਏ,
ਭਾਈ, ਭਾਈ, ਵੀਰੇ, ਤੂੰ ਪਾਸੇ ਹੋ ਜਾ, ਇਹਦੀ ਮੁਰੰਮਤ ਕਰਨੀ ਪੈਣੀ ਆ ਮੈਨੂੰ।
ਭਾਈ, ਕੀ ਹੋ ਗਿਆ? ਕਿਉਂ ਦੱਬ ਰੱਖੀ ਹੈ ਥੱਲੇ ਭਾਈ?
ਦੀਂਹਦੀ ਨੀ ਮੈਂ ਤੈਨੂੰ? ਹਜੇ ਕੰਜਰ ਸੀਟੀਆਂ ਮਾਰਦਾ ਉੱਤੋਂ ਦੀ।
ਇਹ ਤਾਂ ਮੈਂ
ਤੈਨੂੰ ਅੱਜ ਮੈਂ ਛੱਡਦੀ ਨਹੀਂ ਹੈਗੀ।
ਤੂੰ ਭਾਈ।
ਖੜੀ ਹੋ ਜਾ, ਖੜੀ ਹੋ ਤੂੰ ਫਿਰ। ਤੂੰ ਛੱਡ ਦੇ, ਛੱਡ ਦੇ, ਮਰ ਨਾ ਜਾਵੇ ਕਿਤੇ ਇਹ।
ਕਿਉਂ ਛੱਡਦਾ?
ਬੇ ਮੈਂ ਤੈਨੂੰ ਦਿਖਦੀ ਨਹੀਂ ਹੈਗੀ ਮੈਂ ਤੈਨੂੰ?
ਤੈਨੂੰ ਗਾਲਾਂ ਕੱਢਦੀ ਆ ਇਹ। ਮੈਂ ਤਾਂ ਇਹਦਾ ਬੂਥੜਾ ਜਿਹਾ ਭੰਨ।
ਨੀ ਤੂੰ ਮਰ ਜੇ ਪਾਈਆਂ ਪਿੱਟੀਏ, ਲੰਡਰੇ, ਤੇਰਾ ਬੇੜਾ ਬਹਿ ਜੇ ਤੇਰਾ। ਹਾਏ, ਮੈਂ ਤਾਂ ਪਹਿਲਾਂ ਹੀ ਬਿਮਾਰ।
ਬੱਲੇ ਬੱਲੇ ਬੱਲੇ, ਤੋਰ ਲਿਆ ਫੇਰ ਕੰਮ ਅੱਜ। ਅੱਜ ਫੇਰ ਤੋਰ ਪਿਆ। ਦੋ ਦਿਨ ਤੁਸੀਂ ਸ਼ਾਂਤ ਰਹੇ ਨੇ, ਅੱਜ ਫੇਰ ਡੰਡਾ ਸੋਟਾ।
ਬਾਈ, ਤੇਰੀ ਕਾਲੇ ਮੂੰਹ ਵਾਲੇ ਦੀ ਨਜ਼ਰ ਲੱਗ ਗਈ।
ਚੱਲ ਮੈਂ ਉਧਰ ਦੀ ਆਉਣਾ, ਤੁਹਾਡਾ ਕੰਮੇ ਨਹੀਂ ਹਟਦਾ, ਰੋਜ਼ ਦਾ ਤੀਏ ਦਿਨ ਚੱਲ ਪਾਨੀ ਹੋ।
ਆ ਜਾ, ਅੱਜ ਤਾਂ ਤੈਨੂੰ ਵੀ ਦੇਖ ਲੈ।
ਅੱਜ ਆ ਏ ਰਿਹਾ, ਮੈਂ ਉਧਰ ਦੀ ਆਉਣਾ ਫਿਰ।
ਹਾਏ।
ਕੱਢ ਤਾ ਜਲੂਸ ਪਿੰਡ ਚ, ਕੱਢ ਤਾ।
ਮੈਂ ਉਹਨੂੰ ਬੁਲਾਇਆ ਸੀ ਮੈਂ ਗਾਹਾਂ।
ਹੈਂ? ਲੱਗ ਗਿਆ ਨਾ ਪਤਾ ਉਹਨੂੰ, ਹੈਂ? ਉਹ ਮਰ ਜਾ।
ਆ ਜਾ, ਹਾਏ, ਮਰ ਜੇ ਤੂੰ ਦੇਖਦੇ ਜਾਣੀ ਐ। ਤੂੰ ਮੈਂ, ਆਏ ਨਹੀਂ, ਮੈਂ ਪਹਿਲੇ ਹੀ ਬਿਮਾਰ ਆ ਮੈਂ ਤਾਂ ਆ।
ਚੱਲ। ਉੱਠ, ਉੱਠ, ਹੋ ਖੜੀ, ਖੜੀ ਹੋ, ਤੈਨੂੰ ਮੈਂ ਦੱਸਦੀ ਆ।
ਮੈਂ ਤੇਰੀ ਸਰਵਿਸ ਕਰਦੀ ਆ, ਤੇਰੀ ਸਰਵਿਸ। ਤੇਰੇ ਬੇੜਾ ਤੇਰਾ। ਹੈਂ?
ਤੇਰਾ ਬਹਿ ਜੇ ਬੇੜਾ, ਵੀਰੇ ਬਚਾ ਲੈ ਮੈਨੂੰ।
ਆ ਲੈ ਪਾਣੀ, ਪਾਣੀ, ਪਹਿਲਾਂ ਪਾਣੀ ਪੀ, ਪਾਣੀ ਪੀ। ਹਾਏ। ਤੂੰ ਬੁੜੀਆ ਹਟਦੀ ਨਹੀਂ ਹੈਗੀ।
ਮੈਂ ਤੈਨੂੰ ਮਾਰੂ ਮੈਂ ਤੇਰੇ।
ਅੱਜ ਫੇਰ ਕੰਮ ਤੋਰ ਲਿਆ ਹੈ?
ਹਟਦੀ ਨਹੀਂ ਹੈਗੀ ਜੀ।
ਦੋ ਦਿਨ ਵਧੀਆ ਲੰਘੇ ਨੇ, ਅੱਜ ਫੇਰ ਕੰਮ ਤੋਰ ਲਿਆ। ਇੱਕ ਆਹ ਕੌਣ ਹੈ ਨਮੂਨਾ ਜਿਹਾ?
ਇਹ ਸਾਂਚਾ ਭਾਈ ਆ ਇਹਦਾ।
ਸੀਟੀਆਂ ਮਾਰੀ ਜਾਂਦਾ ਇਹ।
ਬਾਈ, ਤੈਨੂੰ ਨਮੂਨਾ ਦਿਖਦਾ ਹੈ? ਚੰਗਾ ਭਲਾ ਬੰਦਾ ਮੇਰਾ ਭਰਾ ਇਹ।
ਭਰਾ ਤਾਂ ਹੈਗਾ, ਸੀਟੀਆਂ ਕਿਉਂ ਮਾਰੀ ਜਾਂਦਾ ਹੈ?
ਕੰਡਕਟਰ ਆ ਬਾਈ ਮੈਂ।
ਫਿਰ ਬੱਸ ਸਟੈਂਡ 'ਚ ਜਾ, ਉਰੇ ਕੀ ਹੈ?
ਮੈਂ ਤਾਂ ਉਰੀ ਮਾਰੂੰਗਾ।
ਕਿ ਇਹ ਪਹਿਲਾਂ ਹੀ ਸੀ?
ਮੈਂ ਤਾਂ ਉਰੀ ਮਾਰੂੰਗਾ।
ਅਗਲੇ ਦੀ ਭੈਣ ਦਾ ਘਰ ਆ।
ਹੈਗਾ ਤਾਂ ਭੈਣ ਦਾ, ਆਲੇ ਦੁਆਲੇ ਵੀ ਗਵਾਂਢ ਵੱਸਦਾ ਹੈ, ਇੱਧਰ ਵੀ ਵੱਸਦਾ, ਇੱਧਰ ਵੀ ਵੱਸਦਾ ਹੈ।
ਮੈਨੂੰ ਐਂ ਦੱਸ, ਇਹ ਕਿਹੜਾ ਤੁਹਾਨੂੰ ਸੀਟੀਆਂ ਮਾਰਦਾ? ਇਹ ਤਾਂ ਆਪਣੀ ਭੈਣ ਨੂੰ
ਸੀਟੀਆਂ ਮਾਰੀ ਓ ਜਾਂਦਾ ਹੈ, ਹਟਦੀ ਨਹੀਂ ਕਿਸੇ ਟਾਈਮ, ਨਾ ਸੌਣ ਦਿੰਦਾ ਹੈ।
ਹਾਏ ਵੇ, ਇਹ ਤਾਂ ਆਪਣੀ ਭੈਣ ਨੂੰ ਸੀਟੀਆਂ ਮਾਰਦਾ।
ਆ ਭੈਣਾਂ ਨੂੰ ਸੀਟੀਆਂ ਮਾਰਦੇ ਹੁੰਦੇ ਨੇ?
ਭੈਣੇ, ਤੂੰ ਪਾਣੀ ਪੀ, ਠੰਡੀ ਹੋ ਤੂੰ। ਇਹਨੂੰ ਫੇਰ ਦੇਖਾਂਗੇ, ਫੇਰ ਦੇਖਾਂਗੇ।
ਇਹ ਪਹਿਲਾ ਬੰਦਾ ਜਿਹੜਾ ਆਪਣੀ ਭੈਣ ਨੂੰ ਸੀਟੀਆਂ ਮਾਰਦਾ ਹੈ।
ਅਕਲ ਤਾਂ ਹੈ ਨਹੀਂ ਚੌਣੇ ਨੂੰ। ਉੱਧਰ ਹੋ ਜਾ, ਨੱਕ ਤੇ ਮਾਰੂ ਮੈਂ।
ਜੇ ਇਹਨੂੰ ਕੁਛ ਕਿਹਾ ਨਾ, ਗੁੱਤੜੀ ਤੋਂ ਫੜ ਲੂੰ ਤੈਨੂੰ ਮੈਂ।
ਲੈ ਤੂੰ ਜਾ ਕੰਮ ਕਰ ਲੈ।
ਚੱਲ ਛੱਡੋ, ਛੱਡੋ, ਹੁਣ ਲੜੋ ਨਾ, ਲੜੋ ਨਾ।
ਧਰ ਲੂ ਇਹ।
ਕਿਸੇ ਟਾਈਮ ਸ਼ਾਂਤ ਰਿਹਾ ਕਰੋ।
ਚੱਲ ਭੈਣੇ, ਭੈਣੇ, ਚਲੋ ਉਧਰ ਚਲੋ।
ਉਹ ਲੜੀਦਾ ਨਹੀਂ ਹੁੰਦਾ ਭਾਈ। ਉਹ ਬੁੜੀਆ, ਤੂੰ ਹੀ ਸ਼ਾਂਤ ਰਹਿ।
ਹਾਂ।
ਮੈਂ ਤਾਂ ਫਿਰ ਤੇਰੇ ਮੁੰਡੇ ਨੂੰ ਲੈ ਕੇ ਆਉਣਾ ਚੰਦ ਨੂੰ, ਐ ਨਹੀਂ ਤੁਸੀਂ ਹਟਦੇ।
ਬਾਈ, ਮੇਰੀ ਗੱਲ ਸੁਣ, ਮੇਰਾ ਭਰਾ ਆਇਆ ਅੱਜ, ਹੈਂ, ਜਦ ਦਾ ਆਇਆ ਉਦੋਂ ਦਾ ਕਲੇਸ਼ ਕਰ ਰੱਖਿਆ ਇਹਨਾਂ ਨੇ। ਕਹਿੰਦੀ ਇਹਨਾਂ ਨੂੰ ਹੁਣੇ ਡੱਕਰ, ਇੱਥੇ ਨਹੀਂ ਰਹਿਣਾ ਹੈਗਾ। ਤੂੰ ਦੱਸ, ਇਹ ਇਹਦੀ ਭੈਣ ਦਾ ਘਰ ਆ, ਕੀ ਇਹਦਾ ਹੱਕ ਨਹੀਂ?
ਦੋ ਦਿਨ ਰੱਖ ਕੇ ਵਗ ਜੂਗਾ, ਦੋ ਦਿਨਾਂ ਨਾਲ ਕੀ ਹੁੰਦਾ? ਹਾਂ। ਦੋ ਕੁ ਦਿਨ ਰੱਖ ਲਓ, ਇੰਨੇ ਭੇਜ ਦੂਗੀ।
ਭੈਣੇ ਖੜ ਜਾ। ਚਾਹੇ ਚੰਦ ਨੂੰ ਛੱਡ, ਤੂੰ ਸੂਰਜ ਨੂੰ ਲੈ ਕੇ ਆ, ਦੇਖ ਲਾਂਗੇ।
ਮੈਂ ਚੰਦ ਨੂੰ, ਇਹਦੇ ਮੁੰਡੇ ਨੂੰ ਇਹ ਲੈ ਕੇ ਆਉਣਾ।
ਆ ਜਾ, ਆ ਜਾ ਤੂੰ।
ਹਾਂ, ਫੇਰ ਇਹ ਤੁਸੀਂ ਹਟੋਗੇ।
ਮੇਰਾ ਨਾਮ ਵੀ ਰੂਪਾ ਹੈ, ਆ ਜਾ।
ਲੈ, ਸਾਲਾ ਰੂਪੇ ਦਾ ਕੰਮ ਕਰ ਰੱਖੇ।
ਖਬਰਦਾਰ ਜੇ ਮੇਰੇ ਭਾਈ ਨੂੰ ਗਾਲ ਕੱਢੀ ਆ, ਸਾਲਾ ਕਿਹਨੂੰ ਕਹਿੰਨੀ ਆ?
ਕਹਾ ਮਹਾਰਾਜਾ ਕਹਾਂ ਕੋਈ?
ਮਹਾਰਾਜਾ, ਹੁਣ ਕੱਢ ਕੇ ਦੇਖ ਗਾਲ, ਜੇ ਤੇਰੇ ਜਬਾੜੇ ਤੇ ਨਾ ਮਾਰਾਂ।
ਤੁਸੀਂ ਹੱਥ ਜਰਾ ਪਾਓ ਮੈਨੂੰ।
ਹਾਂ, ਕੱਢ ਗਾਲ ਦੁਬਾਰਾ।
ਬਾੜੀ ਕੱਢ ਗਾਲ।
ਕੱਢ ਹੁਣ, ਹੁਣ ਸਾਹ ਨਿਕਲਦੇ ਨਹੀਂ।
ਹੁਣ ਕਿੱਥੋਂ ਨਿਕਲੂ?
ਜਾ ਚੁੱਪ ਕਰ ਤੂੰ।
ਹੁਣ ਕੱਢ ਗਾਲ।
ਗਾਲ ਤਾਂ ਮੈਨੂੰ ਆਉਂਦੀ ਨਹੀਂ।
ਮੁੱਕਰ ਗਈ।
ਖੜ ਜਾ ਬੇ ਚੰਦ।
ਐਨੇ ਤਾਂ ਗਿਰਗਟ ਰੰਗ ਨਹੀਂ ਬਦਲਦੀ ਜਿੰਨੇ ਬੁੜੀਆ ਤੂੰ ਬਦਲਦੀ ਆ।
ਤੂੰ ਚੁੱਪ ਕਰ। ਚੰਦ ਆਦਾ ਕਿਤੇ ਮੇਰਾ ਕਿਤੇ ਚੰਦ ਚੜਾ ਦੇਣ ਇਹ। ਆਉਂਦਾ, ਉਹ ਲੈਣ ਗਿਆ ਸੁੱਖੀ।
ਦੇਖ ਲੈ ਵੀਰਾ, ਕਿੰਨੇ ਤੰਗ ਕਰਦੇ ਨੇ ਮੈਨੂੰ ਇਹ।
ਇਹ ਚਾਹੇ ਸੂਰਜ ਆ ਜੇ, ਇਹੋ ਜਿਹੀ ਰੇਲ ਬਣਾਵਾਂਗੇ ਨਾ, ਯਾਦ ਰੱਖੂ ਬੁੜੀ ਨਾਲੇ ਚੰਦ।
ਜਾਣ ਦੀ ਤਿਆਰੀ ਖਿੱਚ ਆਪਦੀ ਜਾਣ ਦੀ, ਕਿਤੇ ਹੋਰ ਨਾ ਮੋਕਦੀਆਂ ਖਾ ਲਈਂ ਮੈਥੋਂ।
ਕਿਤੇ ਨਹੀਂ ਜਾਂਦਾ ਹੈਗਾ।
ਜਾਊਗਾ ਇਹ।
ਮੈਂ ਤਾਂ ਜਾਂਦਾ ਨਹੀਂ।
ਮੈਂ ਤੈਨੂੰ ਮਾਰੂ ਨਾ ਕਰ ਫੇਰ।
ਤੂੰ ਹੱਥ ਲਾ ਕੇ ਦੇਖੀਂ।
ਐ ਝਾਕਦਾ ਸੂਈ ਕੁੱਤੀ ਵਾਂਗੂ। ਤੇਰਾ ਬੇੜਾ ਬਹਿ ਜੇ ਤੇਰਾ, ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ ਕਿਤੇ?
ਇਹ ਨਹੀਂ ਹਟਦੇ ਹੈਗੀਆਂ, ਇਹ ਤਾਂ ਲੜੀ ਹੋ ਜਾਂਦੀਆਂ ਨੇ। ਦੇਬੇ, ਓ ਦੇਬੇ।
ਓਏ ਹਾਂ ਸੁੱਖੀ।
ਓਏ ਅੰਦਰ ਉਹਨਾਂ ਦਾ ਫੇਰ ਸੱਸ ਨੂੰਹਾਂ ਦਾ ਚੀਂਕ ਚਿੰਘਾੜਾ ਪੈ ਰਿਹਾ, ਤੈਂ ਕੁਛ ਦੇਖਿਆ ਨਹੀਂ? ਦੇਖਿਆ ਨਹੀਂ ਕੁਛ ਤੈਂ?
ਓ ਯਾਰ ਕੀ ਦੱਸਾਂ, ਮੈਂ ਤਾਂ ਇਹਨਾਂ ਦੇ ਕਲੇਸ਼ ਤੋਂ ਨਾ ਅੱਕਿਆ ਪਿਆ ਗਾ। ਇੱਕ ਉਹ ਸਾਡੇ ਆਇਆ ਹੈ, ਹੋਰ ਇੱਕ ਉਹ ਸੀਟੀਆਂ ਮਾਰੀ, ਜਵਾਕ ਮੇਲੇ ਦੀ ਸੀਟੀਆਂ ਮਾਰਦੇ ਹੁੰਦੇ।
ਹਾਂ, ਹਾਂ, ਉਹ ਪੈਣ ਵੀ ਨਹੀਂ ਦਿੰਦਾ ਉਹਦਾ ਕਿਸੇ ਟਾਈਮ।
ਐ ਸੀਟੀਆਂ ਮਾਰੀ ਜਾਊ ਯਾਰ। ਓਏ ਮੈਂ ਸੁੱਖੀ ਤੈਨੂੰ ਕੀ ਦੱਸਾਂ, ਜਿਹੜੇ 6 ਮਹੀਨੇ ਕੱਟਣੇ ਨੇ ਮੈਂ ਤਾਂ, ਮੈਨੂੰ ਤਾਂ ਨੀ ਲੱਗਦਾ ਕੱਟੂੰ ਮੈਂ, ਇਹ ਤਾਂ ਮੈਨੂੰ ਛੇਤੀ ਤਾਹਾਂ ਚਾੜਨਗੇ।
ਚੱਲ ਮੈਂ ਚੰਦ ਨੂੰ ਲੈ ਕੇ ਆਉਣਾ, ਨਾਲੇ ਸਰਪੰਚ ਨੂੰ, ਉਹਨਾਂ ਦੀ ਉਹ ਚੱਲਦੀ ਆ ਤੁਹਾਡੇ ਘਰੇ, ਉਹਨਾਂ ਨੂੰ
ਚੱਲ ਦੇਖ ਲੈ ਬਾਈ ਸੁੱਖੀ ਤੂੰ। ਓਏ ਹੋਰ ਯਾਰ, ਹੁਣ ਨਿਬੇੜਨਾ ਤਾਂ ਪਊਗਾ ਹੀ ਗਾ ਯਾਰ, ਮੈਂ ਤਾਂ ਆਪ ਦੁਖੀ ਆਂ ਹੁਣ।